ਲਓ ਆਪਾਂ ਚੱਲ ਪੈਂਦੇ ਜੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਵੱਲ। ਲਓ ਭਾਈ, ਹੁਣ ਤਾਂ ਬਦਲਣੇ ਪੈਣੇ ਪੋਸ਼ਾਕੇ, ਹੁਣ ਤਾਂ ਪਾ ਲਓ ਰੇਨਕੋਟ, ਮੀਂਹ ਆ ਗਿਆ। ਖੰਡਾ ਪ੍ਰਿਥਮੈ ਸਾਜ ਕੈ ਜਿਨ ਸਭ ਸੰਸਾਰ ਉਪਾਇਆ, ਬ੍ਰਹਮਾ ਵਿਸ਼ਨ ਮਹੇਸ਼ ਸਾਜ। ਇੱਥੋਂ ਰਹਿ ਗਿਆ ਜੀ 15-20 ਮਿੰਟ ਦਾ ਰਾਹ। ਲਓ ਆ ਗਏ ਪੁਲ 'ਤੇ ਤੇ ਮਾਰਦੇ ਆ ਲਾਈਟਾਂ ਜੀ, ਦੇਖਦੇ ਪਏ ਨੇ ਇੱਧਰ ਉੱਧਰ, ਕੁਝ ਪਤਾ ਲੱਗ ਨਹੀਂ ਰਿਹਾ ਜੀ। ਲਓ ਜੀ ਸੰਗਤ ਜੀ, ਆਪਣੀ ਯਾਤਰਾ ਹੁੰਦੀ ਹੈ ਸ਼ੁਰੂ ਤੇ ਆਪਾਂ ਚੱਲ ਪਏ ਜੀ ਗੁਰਦੁਆਰਾ ਰਿਸ਼ੀਕੇਸ਼ ਸਾਹਿਬ ਤੋਂ। ਹੁਣ ਆਪਾਂ ਜਾਂਦੇ ਗੁਰਦੁਆਰਾ ਸ੍ਰੀ ਗੋਬਿੰਦ ਧਾਮ ਵੱਲ ਤੇ ਚੱਲਦੇ ਹਾਂ ਜੀ। ਵੇਖੋ ਕੁਦਰਤ ਦੇ ਨਜ਼ਾਰੇ, ਕਿੰਨਾ ਵਧੀਆ ਨਜ਼ਾਰਾ ਜੀ ਕੁਦਰਤ ਦਾ, ਆਨੰਦ ਮੰਗਲ ਹੈ ਜੀ। ਤੇ ਇੱਥੇ ਦੀ ਇੱਕ ਗੱਲ ਨੋਟ ਕੀਤੀ ਹੈ, ਬਹੁਤ ਸਾਫ਼ ਸਫਾਈ ਹੈ। ਲਓ ਜੀ ਸੰਗਤ ਜੀ, ਆ ਗਏ ਜੀ ਆਪਾਂ ਸ਼੍ਰੀਨਗਰ ਤੇ ਇੰਦਰ ਦੇਵਤਾ ਵੀ ਬੜਾ ਪ੍ਰਸੰਨ ਹੋਇਆ ਪਿਆ ਜੀ ਤੇ ਮੀਂਹ ਬਰਸਾਇਆ ਪਿਆ ਜੀ। ਤੇ ਵੇਖੋ ਕੁਦਰਤ ਦੇ ਨਜ਼ਾਰੇ, ਤੇ ਆਪਾਂ ਤਾਂ ਖੜ੍ਹੇ ਹਾਂ ਸੜਕ ਦੇ ਕਿਨਾਰੇ ਤੇ ਭਾਈ ਸਾਹਿਬ ਇੱਧਰ ਤੇ ਉੱਧਰ ਦੇਖਦੇ ਆ। ਲਓ ਭਾਈ, ਹੁਣ ਤਾਂ ਕੱਢਣੀਆਂ ਪੈਣੀਆਂ ਪੋਸ਼ਾਕਾਂ, ਹੁਣ ਤਾਂ ਬਦਲ ਲਓ ਭਾਈ ਕੱਪੜੇ। ਤੇ ਵੇਖੋ ਮੀਂਹ ਦੇ ਨਜ਼ਾਰੇ। ਤੇ ਭਾਈ ਹੁਣ ਤਾਂ ਪਾਉਣਾ ਪੈਣਾ ਤੁਹਾਨੂੰ ਰੇਨਕੋਟ ਤੇ ਜਾਣ ਲਈ, ਨਹੀਂ ਤਾਂ ਇੱਥੇ ਹੀ ਖੜ੍ਹਨਾ ਪੈਣਾ। ਤੇ ਚੱਲਦੇ ਹਾਂ ਜੀ। ਆਹ ਵੇਖੋ ਸ਼੍ਰੀਨਗਰ ਦੇ ਨਜ਼ਾਰੇ ਮੀਂਹ ਹਟਣ ਤੋਂ ਬਾਅਦ, ਤੇ ਵੇਖੋ ਕਿੰਨਾ ਵਧੀਆ ਮਾਹੌਲ ਬਣਿਆ ਪਿਆ ਜੀ। ਬਾਅਦ 'ਚ ਹਨੇਰੀ ਆ ਗਈ ਇੱਥੇ। ਖੰਡਾ ਪ੍ਰਿਥਮੈ ਸਾਜ ਕੈ ਜਿਨ ਸਭ ਸੰਸਾਰ ਉਪਾਇਆ, ਬ੍ਰਹਮਾ ਵਿਸ਼ਨ ਮਹੇਸ਼ ਸਾਜ, ਕੁਦਰਤ ਦਾ ਅਜਾਇਬ ਬਣਾਇਆ। ਸਿੰਧ ਪਰਬਤ ਮੇਦਨੀ ਜਿਨ ਥੰਮਾ ਗਗਨ ਰਹਾਇਆ। ਤੇ ਮਹਾਰਾਜ ਜੀ ਕਹਿੰਦੇ ਹਨ ਜੀ ਤੇ ਬਿਨਾਂ ਥੰਮਾਂ ਤੋਂ ਐਡਾ ਬੜਾ ਅਸਮਾਨ ਰੱਖਿਆ ਹੋਇਆ ਹੈ। ਲਓ ਜੀ ਸੰਗਤ ਜੀ, ਆਪਾਂ ਤਕਰੀਬਨ ਲਾਗੇ ਹੀ ਆ ਗਏ ਤੇ ਇੱਥੋਂ ਰਹਿ ਜਾਂਦਾ ਜੀ 15 20-25 ਮਿੰਟ ਦਾ ਰਾਹ। ਤੇ ਆਪਾਂ ਸੋਚਿਆ ਇੱਥੇ ਖੜ੍ਹ ਕੇ ਵੀਡੀਓ ਬਣਾਈਏ। ਤੇ ਜੇ ਜਿਹੜਾ ਸਾਹਮਣੇ ਪੁਲ ਦੇਖ ਰਹੇ ਹੋ, ਤੇ ਆਪਾਂ ਆਹੀ ਪੁਲ ਨੂੰ ਕ੍ਰੋਸ ਕਰਕੇ ਤੇ ਅੱਗੇ ਜਾਣਾ। ਤੇ ਆਹ ਉਹ ਨਦੀ ਹੈ ਜਿਹੜੀ ਉੱਤੋਂ ਦੀ ਆਉਂਦੀ ਹੈ। ਹਾਲੇ ਤਾਂ ਪਾਣੀ ਫਿਲਹਾਲ ਘੱਟ ਹੀ ਹੈ, ਤੇ ਜਦੋਂ ਬਰਸਾਤਾਂ ਹੀ ਆਉਂਦੀਆਂ ਤੇ ਉਦੋਂ ਪਾਣੀ ਦਾ ਲੈਵਲ ਵੱਧ ਜਾਂਦਾ। ਤੇ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ ਪਾਣੀ ਦਾ ਲੈਵਲ, ਦੇਖੋ ਜੀ। ਹਾਲੇ ਤਾਂ ਫਿਲਹਾਲ ਘੱਟ ਹੀ ਚੱਲ ਰਿਹਾ, ਜਦੋਂ ਐਨ ਪੂਰੀ ਬਰਸਾਤਾਂ ਪੈਂਦੀਆਂ ਹੁੰਦੀਆਂ ਉਦੋਂ ਫੁੱਲ ਪਾਣੀ ਆਉਂਦਾ ਹੁੰਦਾ। ਤੇ ਆਹੀ ਪਾਣੀ ਸੰਗਤ ਜੀ ਉਹ ਗੰਗਾ 'ਚ ਚਲਾ ਜਾਂਦਾ ਅੱਗੇ, ਵਹਿੰਦਾ ਵਹਿੰਦਾ ਅੱਗੇ ਵਹਿੰਦਾ ਚੱਲਦਾ ਜਾਂਦਾ ਤੇ ਫਿਰ ਗੰਗਾ ਜੀ ਆ ਕੇ ਰਲ ਜਾਂਦਾ। ਲਓ ਜੀ ਸੰਗਤ ਜੀ, ਆ ਗਏ ਜੀ ਆਪਾਂ ਗੋਬਿੰਦ ਧਾਮ ਸਾਹਿਬ ਜੀ ਦੀ ਐਂਟਰੀ 'ਤੇ। ਤੇ ਆਪਣੇ ਬੰਦੇ ਆ ਦੇਖੋ ਜੀ, ਇਹਨਾਂ ਦੇ ਸਲਾਹਾਂ ਹੀ ਨਹੀਂ ਖਤਮ ਹੁੰਦੀਆਂ, ਜਿੱਥੇ ਦੇਖੋ ਉੱਥੇ ਸਲਾਹ ਕਰਨ ਲੱਗ ਜਾਂਦੇ ਆ ਆਪਣੀ ਆਪਣੀ। ਤੇ ਆਹ ਦੇਖੋ ਸਾਈਨ ਬੋਰਡ, ਤੇ ਘਾਂਗਰੀਆ ਰਹਿ ਗਈ 13 ਕਿਲੋਮੀਟਰ, ਫੁੱਲਾਂ ਦੀ ਘਾਟੀ 17 ਤੇ ਹੇਮਕੁੰਟ ਸਾਹਿਬ 19, ਤੇ ਇੱਥੋਂ ਹੀ ਬਦਰੀਨਾਥ 25 ਕਿਲੋਮੀਟਰ ਰਹਿ ਜਾਂਦਾ ਜੀ।
ਲਓ ਜੀ ਸੰਗਤ ਜੀ, ਆ ਗਏ ਜੀ ਆਪਾਂ ਗੁਰਦੁਆਰਾ ਗੋਬਿੰਦ ਘਾਟ ਸਾਹਿਬ। ਤੇ ਆਪਾਂ ਸੋਚਿਆ ਪਹਿਲਾਂ ਵੀਡੀਓ ਬਣਾ ਲੈਂਦੇ ਹਾਂ। ਤੇ ਆਪਾਂ ਖੜ੍ਹੇ ਜੀ ਪਾਰਕਿੰਗ 'ਚ, ਤੇ ਆਪਣੇ ਬੰਦੇ ਸਮਾਨ ਲਾਹੁੰਦੇ ਹੋਏ, ਤੇ ਪਿੱਛੇ ਦੇਖੋ ਜੀ ਸਮਾਨ ਲਾਹੁੰਦੇ ਹੋਏ, ਤੇ ਆਪਾਂ ਚੱਲਦੇ ਹਾਂ ਜੀ। ਤੇ ਆਹ ਖੜ੍ਹੇ ਨੇ ਆਪਣੇ ਮੋਟਰਸਾਈਕਲ ਪਾਰਕਿੰਗ ਤੇ, ਆਪਣੇ ਬੰਦੇ ਜਾਂਦੇ ਹੋਏ ਸਮਾਨ ਚੱਕ ਕੇ ਲੈ ਜਾਂਦੇ ਹੋਏ। ਤੇ ਆਹੀ ਪੁਲ ਰਾਹੀਂ ਆਪਾਂ ਨੇ ਕ੍ਰੋਸ ਕਰਕੇ ਤੇ ਅੱਗੇ ਜਾਣਾ, ਤੇ ਅੱਗੇ ਪੇਡ ਪਾਰਕਿੰਗ ਅਵੇਲੇਬਲ ਹੈ, ਕੁਝ ਕੁ ਪੈਸੇ ਲੈਂਦੇ ਆ, ਚਲੋ ਵਧੀਆ ਹੈ ਪਾਰਕਿੰਗ। ਤੇ ਆਪਾਂ ਤੇ ਸਭ ਤੋਂ ਪਹਿਲਾਂ ਮੱਥਾ ਟੇਕ ਕੇ ਤੇ ਫਿਰ ਚੱਲਦੇ ਹਾਂ ਜੀ। ਇੱਥੇ ਥੋੜ੍ਹਾ ਬਹੁਤਾ ਸਮਾਨ ਜਮ੍ਹਾਂ ਕਰਾ ਕੇ ਚੱਲਦੇ ਹਾਂ। ਤੇ ਮੋਬਾਈਲ ਦੀ ਬੈਟਰੀ ਘੱਟ ਹੈ, ਤੇ ਆਪਾਂ ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਵੀਡੀਓ ਬਣਾਉਂਦੇ ਨਹੀਂ, ਤੇ ਅੱਗੇ ਮਿਲਦੇ ਹਾਂ ਜੀ ਵੀਡੀਓ 'ਚ। ਲਓ ਜੀ ਸੰਗਤ ਜੀ, ਆਪਣਾ ਬੰਦਾ ਰਹਿ ਗਿਆ ਤੇ ਆਪਣਾ ਇੱਕ ਪਿੱਛੇ, ਤੇ ਇਹਦੀ ਵੇਟ ਕਰਦੇ ਹੋਏ। ਤੇ ਆ ਵੇਖੋ ਜੀ, ਜਿੱਦਾਂ ਜਿੱਦਾਂ ਉੱਪਰ ਜਾਈ ਜਾਂਦੇ ਆ ਤੇ ਮੌਸਮ ਵੀ ਬੜਾ ਵਧੀਆ, ਆਨੰਦਮਈ ਬਣੀ ਜਾਂਦਾ, ਤੇ ਬੱਦਲ ਵੀ ਆਈ ਜਾਂਦੇ ਨੇ। ਤੇ ਮੌਸਮ ਦੇਖੋ ਕਿੰਨਾ ਵਧੀਆ, ਕੁਦਰਤ ਦੇ ਆਲੀਸ਼ਾਨ ਨਜ਼ਾਰੇ। ਤੇ ਆਹੀ ਰੋਡ ਜਾਂਦਾ ਜੀ, ਜਿਗ ਜੈਗ ਜੀ ਵਾਲਾ ਰੋਡ ਬਣਿਆ ਹੋਇਆ ਏ, ਤੇ ਬੜਾ ਵਧੀਆ ਏ। ਲਓ ਜੀ, ਆ ਗਏ ਜੀ ਆਪਾਂ ਉੱਪਰ ਸਭ ਤੋਂ ਲਾਸਟ ਵਾਲੀ ਪਾਰਕਿੰਗ ਤੇ। ਆਪਣੇ ਖੜ੍ਹੇ ਜੀ ਘੋੜੇ, ਤੇ ਆਪਣੇ ਭਾਈ ਸਾਹਿਬ ਪਾਰਕਿੰਗ ਦੇ ਸਾਈਨ ਕਰਦੇ ਹੋਏ ਤੇ ਪਰਚੀ ਦਾ ਬਿੱਲ ਕਟਾਉਂਦੇ ਹੋਏ, ਤੇ ਥੱਲੇ ਮੋਟਰਸਾਈਕਲ ਲਾ ਕੇ ਆਉਂਦੇ। ਤੇ ਪਿਛਲੇ ਪਾਸੇ ਇਹਦੇ ਨਦੀ ਜਾਂਦੀ ਹੈ, ਉਹੀ ਪਾਣੀ ਵਾਲੀ ਜਿਹੜਾ ਉੱਤੋਂ ਦੀ ਆਉਂਦਾ। ਤੇ ਮੌਸਮ ਦੇਖੋ, ਹਾਲੇ ਵੀ ਬੱਦਲ ਹੀ ਹੈ, ਵੇਖੀ ਜਾਂਦੀ ਕੀ ਕੁਝ ਬਣਦਾ ਅੱਗੇ, ਪੈਂਦਾ ਮੀਂਹ ਕਿ ਨਹੀਂ ਪੈਂਦਾ। ਤੇ ਲਓ ਜੀ ਸੰਗਤ ਜੀ, ਆਪਣੀ ਯਾਤਰਾ ਪੈਦਲ ਯਾਤਰਾ ਸਟਾਰਟ ਹੁੰਦੀ ਹੋਈ ਪਾਰਕਿੰਗ ਤੋਂ ਬਾਅਦ। ਤੇ ਕਾਫੀ ਸੰਗਤ ਜਿੱਦਾਂ ਥੱਕ ਜਾਂਦੀ ਤੇ ਘੋੜੇ 'ਤੇ ਜਾਂਦੀ ਹੋਈ। ਤੇ ਆ ਵੇਖੋ ਜੀ ਕੁਦਰਤ ਦੇ ਆਲੀਸ਼ਾਨ ਨਜ਼ਾਰੇ। ਤੇ ਹੁਣ ਤਾਂ ਚਲੋ ਫਿਰ ਵੀ ਰਸਤੇ ਵਧੀਆ ਬਣ ਗਏ ਨੇ। ਮਹਾਰਾਜ ਜੀ ਦੇ ਟਾਈਮ 'ਚ ਕੀ ਪਤਾ ਕਿਹੋ ਜਿਹੇ ਰਸਤੇ ਦੇ, ਜੰਗਲ ਤੇ ਪੂਰੇ ਜੀ। ਤੇ ਆਪਣੇ ਬੰਦੇ ਥੋੜ੍ਹਾ ਜਿਹਾ ਚੱਲੇ ਤੇ ਆ ਕੇ ਬੈਠ ਕੇ ਥੱਕ ਗਏ। ਤੇ ਵੇਖੋ ਇਹਨਾਂ ਦਾ ਉਦਮ। ਤੇ ਆਹ ਦੇਖੋ ਜੀ ਝਰਨਾ, ਸਾਡਾ ਸਭ ਤੋਂ ਪਹਿਲਾ ਝਰਨਾ ਤੇ ਰਸਤੇ 'ਚ ਆ। ਤੇ ਅੱਗੇ ਜਾ ਕੇ ਵੀ ਕਾਫੀ ਝਰਨੇ ਆਉਣੇ ਆ। ਤੇ ਇੱਥੇ ਹੀ ਸੰਗਤ ਜੀ ਸਾਡੇ 5 ਵੱਜ ਚੱਲੇ, ਤੇ ਇੱਥੋਂ ਰਹਿੰਦੀ ਹੈ ਜੀ 10 ਕਿਲੋਮੀਟਰ ਦੀ ਯਾਤਰਾ ਹੋਰ ਪੈਦਲ। ਤੇ ਸਾਨੂੰ ਜਾਂਦੇ ਹੋਏ ਰਾਤ ਪੈ ਜਾਣੀ ਤੇ ਕਾਫੀ ਹਨੇਰਾ ਹੋ ਜਾਣਾ। ਤੇ ਅਸੀਂ ਪਹੁੰਚਾਂਗੇ ਸ਼ਾਇਦ ਤਕਰੀਬਨ 11:30 ਜਾਂ 12 ਵਜੇ ਤੱਕ ਐਸਟੀਮੇਟ ਲਾ ਕੇ। ਤੇ ਆਹ ਵੇਖੋ ਸੰਗਤ ਜਾਂਦੀ ਹੋਈ। ਤੇ ਅਸੀਂ ਗੋਬਿੰਦ ਘਾਟ ਸਾਹਿਬ ਤੋਂ ਸਭ ਤੋਂ ਲਾਸਟ ਚੱਲੇ ਤੇ ਜਿੱਦਾਂ ਸਭ ਤੋਂ ਲਾਸਟ ਐਂਟਰੀ ਹੁੰਦੀ ਹੈ ਉਹਦੇ ਰਾਹੀਂ। ਤੇ ਚੱਲੀ ਚੱਲਦੇ ਹਾਂ ਜੀ ਅੱਗੇ। ਤੇ ਆਹ ਵੇਖੋ ਸੰਗਤ ਜੀ, ਛੋਲਿਆਂ ਤੇ ਗੁੜ ਦਾ ਲੰਗਰ। ਤੇ ਜਿੱਦਾਂ ਆਪਾਂ ਅੱਧ ਤੋਂ ਅੱਗੇ ਚਲੇ ਜਾਂਦੇ ਨਾ ਕਾਫੀ, ਉੱਥੇ ਡਿਸਪੈਂਸਰੀ ਲੱਗੀ ਹੁੰਦੀ ਹੈ ਤੇ ਇੱਥੇ ਲੰਗਰ ਵੀ ਚੱਲਦਾ। ਚਲੋ ਲੰਗਰ ਤਾਂ ਸਮਾਪਤ ਹੋ ਗਿਆ, ਚਲੋ ਸਾਨੂੰ ਛੋਲਿਆਂ ਤੇ ਗੁੜ ਦਾ ਲੰਗਰ ਮਿਲ ਗਿਆ ਸੀਗਾ। ਤੇ ਆਪਣੇ ਭਾਈ ਸਾਹਿਬ ਸਾਰੇ ਜਣੇ ਲੰਗਰ ਛਕਦੇ ਹੋਏ ਗੁੜ ਦਾ ਤੇ ਛੋਲਿਆਂ ਦਾ। ਤੇ ਉਹ ਪਿੱਛੇ ਭਾਈ ਸਾਹਿਬ ਡਿਸਪੈਂਸਰੀ ਵਾਲੇ, ਤੇ ਆਹ ਡਿਸਪੈਂਸਰੀ ਹੈ ਜੀ।
ਇੱਥੇ ਜਿੱਦਾਂ ਕਈ ਜਣੇ ਥੱਕ ਜਾਂਦੇ ਆ ਤੇ ਉਹਨਾਂ ਦੀ ਮਸਾਜ ਵੀ ਕੀਤੀ ਜਾਂਦੀ ਹੈ। ਤੇ ਵੇਖੋ ਜੀ, ਲੰਗਰ ਛਕਣ ਤੋਂ ਬਾਅਦ ਮੇਰੇ ਯਾਰ ਦਾ ਚਿਹਰਾ ਤੇ ਖੁਸ਼ ਹੋ ਗਿਆ। ਤੇ ਚੱਲਦੇ ਹਾਂ ਜੀ ਆਪਾਂ ਅੱਗੇ ਨੂੰ। ਥੋੜ੍ਹਾ ਜਿਹਾ ਪੁਲ ਤੋਂ ਪਿੱਛੇ ਆਪਾਂ ਵੀਡੀਓ ਬਣਾਉਂਦੇ ਹਾਂ ਜੀ, ਕਹਿੰਦੇ ਫੇਸ ਦਿਖਾਈਏ ਤੇ ਵੀਡੀਓ ਬਣਾਉਂਦੇ ਆ। ਭਾਈ ਸਾਹਿਬ ਸਾਨੂੰ ਰਸਤੇ 'ਚ ਮਿਲ ਗਏ ਤੇ ਨਾਲ ਹੀ ਤੇ ਦਿੱਲੀ ਤੋਂ, ਤੇ ਆ ਭਾਈ ਸਾਹਿਬ ਉੱਦਾਂ ਹੀ ਥੱਕ ਗਏ। ਤੇ ਇੱਧਰ ਆ ਭਾਈ ਸਾਹਿਬ ਨੂੰ ਨੀਂਦ ਆਉਂਦੀ ਹੋਈ, ਖੜ੍ਹੇ ਖੜ੍ਹੇ ਸੌਂਦੇ ਨੇ। ਤੇ ਇੱਧਰ ਆ ਭਾਈ ਸਾਹਿਬ ਤੇ ਇੱਧਰ ਪਾਪਾ ਜੀ, ਤੇ ਲਾਈਟਾਂ ਬਲਦੀਆਂ ਨੇ ਤੇ ਸੰਗਤ ਆਉਂਦੀ ਹੋਈ ਉੱਤੋਂ। ਤੇ ਆਹ ਸੰਗਤ ਦੇ ਜਿੱਦਾਂ ਹੁਣ ਡਿਸਪੈਂਸਰੀ ਰਹਿ ਜੂਗੀ ਜਾਂ ਅਗਾਂਹ ਨੂੰ ਚਲੀ ਜੂਗੀ। ਤੇ ਆਹ ਵੇਖੋ ਜੀ, ਪੁਲ 'ਤੇ ਆ ਗਏ, ਲੋਹੇ ਦਾ ਪੁਲ ਹੈ ਤੇ ਆਵਾਜ਼ ਵੀ ਕਾਫੀ ਸੁਣਾਈ ਦਿੰਦੀ ਹੈ ਇੱਥੋਂ ਪਾਣੀ ਦੇ ਜਾਣ ਦੀ। ਤੇ ਮਾਰਦੇ ਜੀ ਲਾਈਟਾਂ ਬਾਲਦੇ ਆ ਜੀ। ਆਹ ਵੇਖੋ ਪੁਲ, ਤੇ ਆਹ ਪੁਲ ਕ੍ਰੋਸ ਕਰਦੇ ਤੇ ਆਹ ਦੇਖ ਤੇ ਆਹ ਵੇਖਿਓ ਸੰਗਤ ਜੀ, ਪਾਣੀ ਦਾ ਕਾਫੀ ਥੱਲੇ ਜਾਂਦਾ ਤੇ ਉੱਤੇ ਵੀ ਪੁਲ ਦੇ ਉੱਤੇ ਦੀ ਵੀ ਸਿੱਲ ਹੈ ਜੀ ਪਾਣੀ ਦੀ। ਤੇ ਆਹ ਰਾਤ ਨੂੰ ਹੀ ਪਤਾ ਲੱਗ ਰਿਹਾ ਲਾਈਟ ਦੇ ਚਾਨਣੇ ਜਿਹਾ। ਆਪਾਂ ਕਾਫੀ ਅੱਗੇ ਤੇ ਹੈਲੀਪੈਡ ਦੇ ਲਾਗੇ ਛਾਗੇ ਆ ਗਏ। ਤੇ ਉਹ ਵੇਖੋ ਜੀ, ਗੋਬਿੰਦ ਧਾਮ ਸਾਹਿਬ ਦੀਆਂ ਲਾਈਟਾਂ ਬਲਦੀਆਂ ਹੋਈਆਂ ਤੇ ਆਪਾਂ ਨੂੰ ਥੋੜ੍ਹਾ ਜਿਹਾ ਹੋਰ ਦਿਲਾਸਾ ਹੋ ਗਿਆ ਤੇ ਜੋਸ਼ ਨਾਲ ਬਣ ਗਏ ਥੋੜ੍ਹੇ ਜਿਹੇ ਸਰੀਰ। ਤੇ ਚੱਲਦੇ ਹਾਂ ਜੀ ਆਪਾਂ ਅਗਾਂਹ ਨੂੰ। ਵੇਖੋ ਜੀ, ਇੱਥੋਂ ਸਾਈਨ ਬੋਰਡ ਲਾਇਆ ਹੋਇਆ ਤੇ ਥੋੜ੍ਹਾ ਹੀ ਦਿਖਿਆ, ਕੁਛ ਸਮਝ ਤਾਂ ਲੱਗ ਨਹੀਂ ਰਿਹਾ ਜੀ ਕਿੰਨਾ ਕੁ ਰਹਿ ਗਿਆ। ਵੇਖਦੇ ਹਾਂ, ਦੁਬਾਰਾ ਚਾਨਣਾ ਮਾਰਦੇ ਹਾਂ ਜੀ। ਆਹ ਲਿਖਿਆ ਜੀ ਟੂਰਿਸਟ ਰੈਸਟ ਹਾਊਸ ਕਾਂਗਰੀਆ। ਤੇ ਸੰਗਤ ਜੀ, ਤੁਹਾਨੂੰ ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾਉਂਦੇ ਹਾਂ ਜੀ ਉੱਧਰ ਲਾਈਟਾਂ ਬਲਦੀਆਂ ਹੋਈਆਂ। ਤੇ ਆਹ ਵੇਖੋ ਜੀ, ਜ਼ੂਮ ਕਰਕੇ ਦੇਖੋ ਕਿੰਨੇ ਲਾਗੇ ਆ ਗਏ। ਰਹਿੰਦਾ ਕਾਫੀ 3-4 ਮੀਲ ਦਾ ਰਾਹ ਰਹਿੰਦਾ ਜੀ। ਤੇ ਚੱਲਦੇ ਹਾਂ ਜੀ ਆਪਾਂ ਅਗਾਂਹ ਨੂੰ ਮਹਾਰਾਜ ਜੀ ਦਾ ਨਾਮ ਲੈ ਕੇ। ਤੇ ਚਲੋ ਚੱਲਦੇ ਹਾਂ ਜੀ। ਲਓ ਜੀ ਸੰਗਤ ਜੀ, ਆਪਾਂ ਪਹੁੰਚ ਗਏ ਜੀ ਗੁਰਦੁਆਰਾ ਗੋਬਿੰਦ ਧਾਮ ਸਾਹਿਬ। ਤੇ ਆਪਾਂ ਪਹੁੰਚੇ ਜੀ ਇੱਥੇ ਤਕਰੀਬਨ 11:30 ਕੁ ਵਜੇ। ਤੇ ਆਹ ਵੇਖੋ ਜੀ, ਆਨੰਦਮਈ ਮਾਹੌਲ ਹੈ ਜੀ। ਤੇ ਆਪਾਂ ਇੱਥੇ ਮਿਲਦੇ ਹਾਂ ਜੀ ਕੱਲ੍ਹ ਦੀ ਨਵੀਂ ਵੀਡੀਓ 'ਚ, ਤੇ ਬਣੇ ਰਹਿਣਾ ਜੀ ਸਾਡੇ ਨਾਲ।